ਸਾਰਿਆਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਗਮਾਸ ਕੇ ਪਹੁੰਚ ਚੁੱਕੇ ਆ ਬਾਈ ਸ਼ੇਰ ਇਹਨਾਂ ਕੋਲ ਜੀ। ਦੇਖੋ, ਅੱਜ ਵੀ ਇਹਨਾਂ ਕੋਲ ਕੋਈ 7-8 ਦੇ ਲਗਭਗ ਪਸ਼ੂ ਸੇਲ ਆ, ਨਾਲ ਗਾਵਾਂ ਤੇ ਮੱਝਾਂ ਵੀ ਹੈ ਜੀ। ਤੇ ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ ਮਹਾਰਾਜ ਜੀ।
ਹੋਰ ਸੁਣਾਓ?
ਠੀਕ ਠਾਕ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਸਭ ਠੀਕ ਠਾਕ?
ਵਧੀਆ ਵਧੀਆ। Sandeep dairy farm ਵੇਖਣ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਸੁਣਾਓ?
ਵਧੀਆ ਵਧੀਆ ਵੀਰ ਜੀ, ਵਧੀਆ।
ਸ਼ੇਰਾ ਜੀ, ਕਿਵੇਂ ਚੱਲਦਾ ਕੰਮ?
ਵਧੀਆ ਚੱਲੀ ਜਾਂਦਾ ਵੀਰ ਜੀ। ਐਤਕੀ ਥੋੜੀ ਆਪਣਾ ਵੀਡੀਓ ਲੇਟ ਹੋ ਗਈ ਹੈ ਤੇ ਫੋਨ ਬੜੇ ਆਉਂਦੇ ਰਹੇ, ਸਹੀ ਗੱਲ ਜੋ।
ਮੌਜ। ਅੱਛਾ।
ਚਲੋ ਮਾਲ ਤੇ ਵਿਕ ਵੁਕ ਗਿਆ ਸੀ।
ਹਾਂਜੀ ਜੀ।
ਮਾਲ ਤਾਂ ਆਉਂਦਾ ਜਾਂਦਾ ਹੀ ਰਹਿੰਦਾ ਹੈ।
ਹੁਣ ਆਪਣੇ ਕੋਲ ਦੋ ਗਾਵਾਂ ਤੇ ਮਈਆਂ ਪੰਜ ਕੁ।
ਹਾਂਜੀ। ਚਲੋ ਕੋਈ ਨੀ।
ਹਾਂਜੀ।
ਉਹ ਮਾਲ ਵੇਖਦੇ ਆ ਆਪਣਾ ਨਾ।
ਮਾਲ ਵੇਖਦਾ,
ਮਾਲ ਵਿਕਦਾ ਵਿਕਦਾ ਜਾਂਦਾ ਵੀਰ ਜੀ,
ਚਲੋ
ਮਾਲ ਦਾ ਉਹਦਾ ਭੱਜਾ ਜਾਂਦਾ।
ਬਾਬੇ ਦੀ ਕਿਰਪਾ ਹੈ, ਵਿਕਦਾ ਜਾਂਦਾ ਮਾਲ ਜੀ।
ਠੀਕ, ਕਰੀਏ ਸ਼ੁਰੂ ਫਿਰ?
ਹਾਂਜੀ।
ਬੋਲੋ ਫਿਰ।
ਇਹ ਵੈੜ ਸੂਈ ਹੈ ਤਿੰਨਾਂ ਦਿਨਾਂ ਦੀ ਵੀ।
ਹਾਂਜੀ।
ਇਹ ਥੱਲੇ 15 16 ਕਿਲੋ ਦਾ ਬੋਲਾ ਸਹੀ ਹੋਊਗਾ ਵੀ, ਮਗਰ ਵੱਛੀ ਖੁੱਲਾ ਡੁੱਲਾ।
15 16 ਕਿਲੋ ਇਸ ਟਾਈਮ ਦੁੱਧ ਤਿਆਰ ਆ, ਮਗਰ ਵੱਛੀ ਆ।
ਹਾਂਜੀ, ਚਵਾਈ ਚਵਾਈ ਬੜੀ ਚੰਗੀ ਹੈ ਜੀ।
ਤੇ ਦਿਖਾ ਦੋਗੇ ਥਾਲੇ ਸ਼ੰਭੂ, ਤੋਰ ਤੋਰੋ ਤੋਰੋ ਬਾਈ ਜੀ।
ਸੂਆ ਦੂਜਾ। ਤੋਰ ਦੋ ਮੜਾ।
ਹੋਰ ਸਭ ਠੀਕ ਠਾਕ ਜੀ?
ਵਧੀਆ ਵਧੀਆ ਜੀ।
ਤੋਰੋ। ਚੁਆਈ ਹੈ ਵਧੀਆ।
ਮੈਂ ਨਾ ਕੋਈ ਸ਼ੱਕ ਨਹੀਂ ਵੀਰ ਜੀ, ਆਪਣੇ ਦੇ ਵਿੱਚ ਪੂਰੀ ਕੋਸ਼ਿਸ਼ ਕਰੀਦੀ ਵੀ ਛਿੱਕੇ ਬੰਦ ਮਾਲ ਲਿਆਉਣ ਦੀ ਵੀ, ਜਿਹੜਾ ਲਾਮਾ ਨਾ ਆਵੇ, ਜਿਹੜੇ ਨਾ ਆਪਾਂ ਨੂੰ ਆਇਆ ਕੋਈ ਤੱਕ।
ਲੈ ਵੀ ਸ਼ੰਭੂ, ਦਿਖਾ ਦੇ ਕਰ। ਨਹੀਂ, ਬਿਲਕੁਲ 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 ਬਿਲਕੁਲ। ਨਹੀਂ ਠੀਕ ਨਹੀਂ
ਚਲ ਜਿੰਨਾ ਮਾਲ ਵੇਚਿਆ ਸਾਫ ਸੁਥਰਾ ਵੇਚਿਆ।
ਚਾਹੀਦਾ ਬਾਈ ਜੀ, ਆਈ ਆ ਤਾਂ ਹੀ ਕੰਮ ਚੱਲੀ ਜਾਂਦਾ।
ਹਾਂਜੀ।
ਇਹ ਥਾਂ ਥੂਣ ਬੜਾ ਬਣਾਉਂਦੀ ਵਧੀਆ।
ਆ ਜਾਓ ਆ ਜਾਓ, ਲਿਆਓ ਲਿਆਓ ਲਿਆਓ
ਆ ਵੱਛੀ ਵੀ ਜੀ ਦਿਖਾ ਦਿਓ, ਆ ਵੱਛੀ ਦਿਖਾ, ਬੱਚੇ ਦਿਖਾਓ ਸਾਰੇ।
ਲਓ ਸ਼ੰਭੂ, ਬੱਚੇ ਦਿਖਾ ਦਿਓ ਮਾੜਾ ਜਿਹਾ। ਹਾਂਜੀ ਸ਼ੇਰਾ ਜੀ, ਰੇਟ ਜਾਇਜ਼ ਜੀ,
ਜਾਇਜ਼ ਜਾਇਜ਼ ਸੋਨੇ।
ਰੇਟ ਵੀ ਜੀ ਜਾਇਜ਼ ਕਰਾਂਗੇ, ਮੁੱਲ 60,000 ਕਦੇ 55,000 ਦੇ ਆਪਾਂ ਦੇ ਦਾਂਗੇ ਜੀ।
ਇੱਕੋ ਹੀ ਗੱਲ ਆ,
ਜਾਇਜ਼ ਕੀਤੀ ਗੱਲ ਵੀ ਜੀ।
ਪੂਰੇ ਜਾਇਜ਼ ਜੀ।
ਹਾਂਜੀ, ਜਾਇਜ਼ ਕੀਤੀ ਉਹਦਾ ਤੇ ਹੋਰ 1000 ਘੱਟ ਦੇ ਦਿਓ, 54,000 ਦੇ ਦਾਂਗੇ ਜੀ।
ਚਲੋ 52,000 ਦੇ ਜਾਣ ਦਿਓ।
ਜਾਣ ਦੇ।
ਚਲੋ ਇਹ ਵੀ ਸਹੀ ਆ,
ਇਹ ਸੂਈ ਆ ਵੀਰ ਜੀ ਤਾਜੀ, ਇਹ ਥੱਲੇ 11 12 ਤਿਆਰ ਹੋਏ, ਹੁਣ ਮੰਗਾਈ ਆਪਾਂ ਗੱਡੀ ਤੋਂ।
11 12 ਕਿਲੋ। ਤੇ ਲਓ ਵੀ ਆ ਵੇਖੋ ਕਰਾ ਦੀ,
ਹਾਂਜੀ, ਤਿਆਰ ਹੋਊਗਾ ਵੀ। ਹੁਣ ਕੋ 2 2.5 ਕਿਲੋ ਚੋ ਕੇ ਲੈਂਦੀ, ਚੋਣ ਚੋਣ ਚੰਗੀ ਆ।
11 12 ਦੁੱਧ ਹੈਗਾ।
ਹਾਂਜੀ, ਨਵਾ ਕੇ ਲੈ ਬੰਨੀ ਬਸ ਹੁਣ ਲਿਆਂਦੀ, ਪਹਿਲਾ ਮਾਲ ਪਹਿਲਾ ਆਪਣੇ ਕੋਲ ਹੀ।
ਤੋਰੋ ਕਰਾ ਦੀ। ਲਓ ਜੀ, ਇਹ ਵੀ ਦੇਖੋ, ਇਹ ਝੋਟੀ ਵੀ ਸੋਹਣੀ ਆ ਤੇ ਸਭ ਚੰਗੀ ਤਰ੍ਹਾਂ ਦਿਖਾ ਲਈ ਝਾੜੇ ਜੁੜੇ
ਇਹ ਵੀ ਹੁਣੇ ਹਲੇ ਆਈ ਆ ਜੀ। ਚਵਾਈ ਚੂਈ ਬੜੀ ਜ਼ਿਆਦਾ ਚੰਗੀ ਆ ਬਾਕੀ।
ਲੇਵਾ
ਸੋਹਣਾ ਲੇਵਾ ਬੋਲ ਹਨਾ।
ਹਾਂਜੀ, ਇਹ ਥੋੜੀ ਰੇੜ ਇਹਦੇ ਹਨੇ ਚਲਾਣਾ ਸਰ।
ਵਾਹ, ਇਹ ਚੋ ਚੋ ਕੇ ਆਈ ਹੈ ਨਾ, ਚੋ ਕੇ ਆਈ ਹੈ ਜੀ ਇਹ, ਕਿਉਂਕਿ ਹੁਣੀ ਆਈ ਆ।
ਹਾਂਜੀ, ਚੋਈ ਚੋਈ ਆ ਜੀ। ਇਹ ਥੱਲੇ 11 12 ਕਿਲੋ ਖੁੱਲਾ ਡੁੱਲਾ ਹੋਊਗਾ ਜੀ।
ਹਾਂਜੀ ਬਿਲਕੁਲ।
ਇਹ 12 ਕਿਲੋ ਲੀਟਰ ਮਾਰਵਾ ਦੂਗੀ ਜੀ, ਪੂਰਾ 12 ਕਿਲੋ ਦੁੱਧ
ਹਾਂਜੀ,
11 12 ਕਿਲੋ ਲੀਟਰ ਮਾਰਵਾ
ਹੋਊਗਾ।
ਪੱਕਾ ਹੀ ਲੀਟਰ ਵਾਲਾ।
ਹੋਊਗਾ ਖੁੱਲਾ ਡੁੱਲਾ।
ਕੱਟਾ ਕੱਟੀ ਕੱਟਾ।
ਇਹਦਾ ਮਗਰ ਕੱਟਾ ਜੀ।
ਚਲੋ ਚੱਲਣਾ ਦੋ ਕਰਾਂਗੇ। ਆ ਜਾਓ। ਕਿੱਧਰ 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 ਚੱਲੇ ਆ? ਚੱਲ।
ਬੱਚੇ ਦੇ ਮਾੜੇ ਤੋਂ ਮਾੜਾ ਉਹ ਬੱਚਾ
ਹਾਂਜੀ, ਬੱਚਾ ਵਿਖਾ ਸ਼ੰਭੂ, ਉਹ ਖੜਾ।
ਲਾਗੇ ਲਿਆਉਣਾ ਹੁੰਦਾ।
ਹਾਂਜੀ।
ਇਹ ਹਾਂ ਨਾ ਵਿੱਚ ਮੁੱਲ ਕਰਾਉਣ ਜੋ ਮਰਜ਼ੀ ਕਰੇ, ਦੋ ਘੱਟ 80,000 ਦੇ ਦਾਂਗੇ।
75,000 ਦੀ।
ਜਾਣ ਦੋ।
ਓਏ ਹੋਰ ਜਾਂਦੀ ਹੈ।
ਨਹੀਂ, ਬੜਾ ਜੋ 11 12 ਕਿਲੋ ਦੁੱਧ ਤਿਆਰ ਹੋਊਗਾ ਬੱਚਾ ਬਿਲਕੁਲ
ਚਲੋ
ਲੇਵਾ ਵੇ ਕਿੱਡਾ ਟੌਰ ਆ।
ਤਾਜ਼ਾ।
75,000 ਜਾਣ ਦੋ।
ਹਾਂਜੀ।
11 12 ਕਿਲੋ ਦੁੱਧ ਇਸ ਟਾਈਮ ਤਿਆਰ ਆ। ਇੱਕ ਫੇਰ ਦਿਖਾ ਲੇਵਾ ਆ ਜਾਓ।
ਲੇਵਾ ਕਿੱਡਾ ਟੌਰ ਲੱਗਾ।
ਇਹ ਇਹ ਵੀ ਬੜਾ ਸਾਫ ਹੈ।
ਆ ਪਹਿਲਾਂ ਝੋਟੀ ਜੋ ਇਹ ਕੱਲ ਰਾਤ ਦੀ ਸੂਈ ਆ, ਇਹ ਥੱਲੇ ਬੋਲਾ ਕੋਈ 9-10 ਕਿਲੋ ਤਿਆਰ ਹੋਊਗਾ ਜੀ, ਖੁੱਲਾ ਡੁੱਲਾ
ਵੇ ਲੇਵਾ।
9 ਦਾ ਬੋਲਾ ਇਹ ਵੀ ਤੋਰੋ।
ਖੁੱਲਾ ਡੁੱਲਾ, ਚਵਾਈਆਂ ਬੜੀਆਂ ਚੰਗੀਆਂ ਲੱਗੀਆਂ।
ਲਓ ਜੀ, ਇਹ ਵੀ ਦੇਖੋ 9-10 ਕਿਲੋ ਬੋਲਾ ਜੀ।
ਪਹਿਲਣ ਝੋਟੀ ਜੋ।
ਤੇ ਫਿਰ ਤਾਂ ਵਾਹਵਾ ਕਰੂ ਫਿਰ ਦੁੱਧ।
ਆ ਦੁੱਧ ਤੁਹਾਨੂੰ ਦਿਖਾਉਣੇ, ਬੱਚੇ ਸਾਡਾ ਦਿਖਾਈ ਜਾ।
ਬਿਲਕੁਲ। ਆ ਵੇ ਆ ਬੱਚਾ।
ਕੱਟੀ ਕੱਟਾ?
ਇਹਦੇ ਮਗਰ ਕੱਟਾ, ਕੱਟੀ ਕੱਟੀ ਕੱਟੀ
ਕੱਟਾ ਕੱਟੀ
ਕੱਟੀ ਆ ਗਈ
ਕੱਟੀ।
ਤੋਰੇ ਕਰਾ ਦੀ।
ਆ, ਕੱਟੀ ਪਾਏ।
ਹਾਂ, ਪੂਰਾ ਜ਼ਬਰਦਸਤ ਲੱਗਾ।
ਖਾਣ ਬੜਾ ਲੇਵਾ ਲੱਗਾ।
ਨਹੀਂ ਨਹੀਂ, ਫਿਰ ਸਹੀ ਗੱਲ ਹੋਈ। ਹਾਂ, ਚੰਗਾ ਪਸ਼ੂ ਹੋਵੇ ਨਾ ਤੇ ਚਲੋ ਸਵਾਦ ਵੀ ਤਾਂ ਹੀ ਆਉਂਦਾ ਨਾ।
ਮੈਂ ਵਿੱਚ 9 10 ਕਿਲੋ ਆਪਣੀ ਦੋ ਟਾਈਮ ਚੋ ਕੇ ਕੋਈ ਲਵੇ, ਬੋਲਾ ਖੁੱਲਾ ਡੁੱਲਾ ਹੋਊਗਾ, ਚਵਾਈ ਚਵਾਈ ਬੜੀ ਚੰਗੀ ਆ। 12 ਕਿਲੋ ਬੱਟੀ ਦੁੱਧ ਕਰ ਦੂਗੀ।
ਆ ਜਾਓ। ਲਓ ਦੇਖੋ, ਅੱਖ ਬਿੱਲੀ ਨਾਲੇ ਬਾਰਡਰ ਸਾਈਡ ਦੀਆਂ ਮਈਆਂ ਹਨਾ।
ਬਸ ਬਸ ਬਸ।
ਬਸ ਇਹ ਬਸ ਇੱਥੇ ਇੱਥੇ ਖੜਾਓ। ਇਹ ਇਹ ਹਾਂ ਜੀ ਬੋਲੇ ਓਕੇ ਆ।
ਬਹੁਤ ਚੰਗੀ ਆ, 9-10 ਕਿਲੋ ਬੋਲਾ ਖੁੱਲਾ ਡੁੱਲਾ ਹੀ ਹੈਗਾ।
ਬੋਲੋ।
ਆ ਬੱਚਾ ਲੋਇਆ।
ਆ ਲੋਹਾ ਬੱਚਾ।
ਆ ਕੱਟੀ।
ਇਹ ਮੁੱਲ ਕਰਾਉਣ ਕੋਲ 80 ਕਰਾਈਏ, 85 75,000 ਦੀ ਹਾਂ ਨਾ ਹੀ ਦੇ ਦਾਂਗੇ ਯਾਰ।
70 ਦੀ।
72,000 ਦੀ ਦੇ ਦਾਂਗੇ ਜੀ, ਜਾਨ ਦੋ ਵਿੱਚ।
ਨਹੀਂ, 70,000 ਦੀ। ਚਲੋ ਜਾਂ 70,000 ਜਾਣ ਦੋ। ਰੇਟ ਵਾਲਾ ਭਾਈ ਇਹ ਰੇਟ ਨੂੰ ਸਹੀ ਆ।
ਬਹੁਤ ਚੰਗੀ ਕੱਟੀ, ਬਹੁਤ ਚੰਗੀ।
ਰੇਟ ਤੇ ਚੱਡੇ ਵੇਖੋ ਕਰੇ ਨੇ।
ਹਾਂ, ਤੇ ਆ ਵੇ।
ਆ ਪਹਿਲਣ ਕੱਟੀ ਜੋ ਵੀ ਇਹ ਸੂਈ ਵੀ ਜੀ, ਇਹ
ਇਹ ਵੀ ਪਹਿਲਾਂ
ਵਾਹ,
ਸੂਈ ਜੋ ਮੈਂ ਹਲੇ 7 ਮਹੀਨਿਆਂ ਦੀ ਤੇ ਦੁੱਧ ਝੋਟੀ ਦਾ 13 ਕਿਲੋ ਬੋਲਾ ਜੇ 20 20 ਕਿਲੋ ਵਾਲੇ ਬੰਦੇ ਝੋਟੇ ਨੇ। ਤੇ ਬੱਚਾ ਵੀ ਦਿਖਾ ਦਿਓ, ਉਹ ਬੱਚਾ ਵੀ।
ਕਿੰਨੇ ਟਾਈਮ ਹੋ ਗਿਆ ਸੂਈ ਨੂੰ?
ਅੱਜ ਤਿੰਨ ਚਾਰ ਪਰ 7 ਮਹੀਨੇ ਮੈਂ ਸੂਬੀ ਆ।
ਬੜਾ ਵੀ।
ਸਤਮਾਏ ਦੇ ਸੂਈ ਵੀ।
ਸਤਮਾ ਦੇ 12 ਕਿਲੋ ਬੋਲਾ ਪਾਣੀ ਵਰਗਾ ਦਵਾਂ ਲੀਟਰ ਦਾ ਮਿਲ ਕੇ ਉਹ ਬੱਚਾ ਜੋ ਵੀ।
ਹਾਂ, ਤੇ ਦੁੱਧ ਬੜਾ
ਅੱਛਾ,
20 20 ਕਿਲੋ ਵਾਲੇ ਝੋਟੇ, ਸਿਰਫ ਝੋਟੀ ਘੱਟ ਸੂਬੀ ਹਲੇ ਫਿਰ ਵੀ
ਹਰ ਰੱਸੀ ਅੜੀ ਓਏ।
ਫਿਰ ਯਾਰ ਫਿਰ ਵੀ ਬੜਾ ਦੁੱਧ
ਚਵਾਈ ਚਵਈ ਬੜੀ ਜ਼ਿਆਦੀ ਚੰਗੀ ਆ ਵੀ।
ਹਰ ਰੱਸੀ ਕੱਢ ਓਏ।
ਕਰਦੀ ਹੈ।
ਜਿਹਦਾ ਹੁਣ ਗਲੀ ਗੱਲ ਬੱਚਾ ਆ ਬੱਚਾ ਉਠਾ ਕੇ ਤੋਰੇ ਰਸਾ ਕੱਢ ਕੋਲ।
ਸਭ ਦਿਖਾ ਬੱਚਾ, ਉਹ ਵੇਖੋ, ਉਹ ਦਿਖਾ ਬੱਚਾ।
ਬੱਚਾ ਵਿੱਚ ਲਾਗੇ ਵੜ ਦਿਖਾ ਮਾੜਾ ਆ।
ਬੱਚਾ ਮੁਸ਼ਕਲ ਹੀ
7 ਮਹੀਨੇ ਦੇ ਹਲੇ ਸੂਈ ਤੇ 12 ਕਿਲੋ ਪਾਣੀ ਵਰਗਾ
ਨਾ ਬੱਚਾ ਬੜਾ ਕੁੱਤਿਆ
ਹੈ।
ਏ ਤੇ ਬੱਚਾ ਬੜਾ ਕੁਸਤਾ ਕੁੜੀ ਆ ਵੀ। ਇੰਨਾ ਦੁੱਧ ਚੰਗਾ ਹੀ ਤਾਂ ਨਹੀਂ ਆਓ ਅਜੇ ਵੀ।
ਫੱਟੀ ਮਗਰ
ਇਹ ਜਿੰਦੇ ਵਰਗਾ,
ਮੈਂ ਨਾ ਸਹੀ ਗੱਲ ਕੋਲੇ ਟਾਈਮ ਦੀ ਸੁਣਦੀ ਨਾ, ਪੂਰੀ ਝੋਟੀ ਕਰਤੂਤ ਵਾਲੀ ਬੜੀ।
ਇਹ ਜਿੰਦੇ ਵਰਗਾ।
12 ਕਿਲੋ ਖੁੱਲਾ ਡੁੱਲਾ ਹੀ ਹੋਊਗਾ ਵੀ, ਲੀਟਰ ਮਾਰਵਾਂਗੇ।
ਲੈ ਵੀ ਤੋਰ ਵੇਲਾ ਸਤਮਾਏ ਸੂਈ ਹੈ ਝੋਟੀ।
ਪਹਿਲਾਂ ਕੱਟੀ ਮੂੰਹੋਂ ਛਿੱਗੀ, ਮੂੰਹੋਂ
ਨਹੀਂ ਠੀਕ
ਲੇਵਾ ਵੇਖੋ।
ਛਿੱਗੀ, 12 ਕਿਲੋ ਬੋਲਾ ਤਿਆਰ ਹੋਊਗਾ।
ਬਹੁਤ ਦੁੱਧ ਹੈ।
ਮੈਂ ਤੇ ਪੂਰੇ ਟਾਈਮ ਸੁਣਦੀ ਨਾ, ਮੈਂ ਬੜੀ ਕਰਤੂਤ ਵਾਲੀ ਬੜੀ।
ਹਾਂ ਹੈ, ਬਹੁਤ ਦੁੱਧ ਇਹ ਵੀ ਦਿਖੀ ਹੈ ਨਹੀਂ, ਮੈਂ ਹੀ ਬਹੁਤ ਚੰਗੀ ਹੈ।
ਮੂੰਹੋਂ ਛਿੱਗੀ ਆ।
ਆ ਥੋੜੀ ਸਾਈਡ ਤੇ ਨਹੀਂ ਗਈ,
ਨਾ ਨਾ ਵੀ ਭਾਲੇ ਮਾੜੀ ਝੋਟੀ।
ਨਹੀਂ, ਉਹ ਭਾਲ ਜੀ ਹੈ ਥੋੜਾ ਉਹਨੂੰ ਬਾੜਾ ਮਾਰਿਆ ਜੀ ਬਾੜੀ ਦਾ।
ਭਾਲੀ ਆ ਹੈ। ਆ ਮੂੰਹ ਦਿਖਾਓ, ਮੂੰਹ ਦਿਖਾਓ, ਮੂੰਹ ਦਿਖਾਓ, ਮੂੰਹ ਦਿਖਾਓ। ਠੀਕ ਹੈ, ਤੋਰੋ।
ਉਹ ਤੇ ਉਹਨਾਂ ਪਰ ਗੁੜ ਗੁੜ ਹੀ ਪਾਤਾ ਨਾ ਮਾਸਾ ਵੀ ਡੰਗਰ ਨੂੰ ਥੋੜਾ ਜਾਪਦਾ ਨਾ ਕੋਈ
ਕਿੰਨੇ ਟਾਈਮ ਹੋਇਆ ਸੂਈ ਨੂੰ?
ਇਹਨੂੰ ਸੂਈ ਨੂੰ ਤੀਜਾ ਚੌਥਾ ਡੰਗ ਆ ਜੀ।
ਤੀਜਾ ਚੌਥਾ ਡੰਗ ਆ। ਠੀਕ ਹੈ।
ਬੜੀਆਂ ਕਰਤੂਤ ਵਾਲੇ ਬੰਦੇ ਦੀਆਂ ਮਈਆਂ ਸਹੀ ਝੋਟੀ ਦੁੱਧ ਇਹਨੂੰ ਚੰਗਾ ਭਰਨਾ, ਬਾਕੀ ਥੋੜਾ ਵੀ ਸੂਈ ਥੋੜੀ ਘੱਟ ਆ ਵੀ।
ਹਾਂ, ਨਹੀਂ ਚੰਗੀ ਚੰਗੀ।
ਬੋਲੋ।
ਇਹ ਵੀ ਜੀ ਇੱਕ ਦਸ ਦੀ ਨਾ ਦੇ ਦਈਏ ਵੀ। ਕੱਟੀ ਬੜੀ ਚੰਗੀ ਜੋ, ਪਰ ਹੁਣ ਵੀ ਜਿਉਂ ਜਿਉਂ ਦਿਨ ਪੂਰੇ ਹੁੰਦੇ ਗਏ ਨਾ, ਉਹ ਝੋਟੀ ਨੇ ਦੁੱਧ ਦੇਣਾ ਹਾਲੇ ਵੀ।
ਲੇਵਾ ਕਿੱਡਾ ਤੌਰਾ ਲੱਗਾ।
ਇਹ ਤਾਂ ਸਾਡੀ ਗੁੰਜਾਇਸ਼ ਨਹੀਂ ਤੇ 2-3 ਮਹੀਨੇ ਚੋ ਕੇ ਬੱਚਾ ਫੇਰ ਨਿੱਕਾ ਹੀ ਰਹਿਣਾ ਹੈ।
ਬੋਲੋ।
ਮੈਂ ਤਾਂ ਇੱਕ ਦਸ ਦੀ ਦੇ ਦਾਂਗੇ।
ਨਹੀਂ, ਹੋਰ ਜਾਣ ਦੀ।
ਦੱਸ ਦੋ, ਤੁਸੀਂ ਦੱਸ ਦੋ ਵੀਰ ਜੀ, ਮੈਂ ਹੋਰ 2000 ਘੱਟ ਦੋ, ਇੱਕ ਅੱਠ ਦੀ ਦੇ ਦਈਏ।
ਲੱਖ ਤੋਂ ਪੰਜ ਛੱਡ ਦੀ।
ਨਹੀਂ, ਧੱਕਾ ਹੁੰਦਾ ਵੀਰ ਜੀ।
ਚਲੋ ਇੱਕ ਪੰਜ ਦੀ ਹੋ ਗਈ।
ਨਹੀਂ, ਲੱਖ ਦੀ ਜਾਣ ਦੇ ਯਾਰ, ਦੋ ਹੀ ਛੱਡ ਦੀ ਯਾਰ, 98,000 ਦੀ ਜਾਣ ਦੇ।
ਜਾਣ ਦੇ ਰੱਖੋ ਨਹੀਂ ਜਾਣ
ਚੱਲ ਤੂੰ ਖੁਸ਼ ਰਹਿ
ਜਾਣ ਦੇ,
ਚੱਕੋ ਨਾਲੇ
ਆ, ਜਾ ਤੂੰ ਖੁਸ਼ ਆ ਜਾ।
ਤੂੰ ਕੁਝ ਰਹਿਣਾ ਚਾਹੀਦਾ ਜਿਹੜੀ ਗੱਲ।
ਮੈਂ ਵੀ ਵੇਖੋ ਕਰੇ ਆ ਥੱਲੇ ਵੇਖੋ, ਥੱਲਾ ਵੇਖੋ ਕਰਾ ਦੇ ਮੈਂ ਇਹਦਾ।
ਲੇਵਾ ਵੇ ਕਿੱਡਾ ਟੌਰਾ ਲੱਗਾ।
ਨਹੀਂ, ਫੋੜ ਫੋੜ ਖਿੱਚ ਸ਼ੰਭੂ, ਫੋੜ ਖਿੱਚ ਵੇਖ ਕਿਉਂ।
ਨਾ।
ਚਲੋ ਜਾਣ ਦੋ, ਟਾਈਮ ਫਿਰ ਉੱਡਣ ਦੁੱਡਣੀ।
ਇਹ ਵੀ ਵੀਰ ਜੀ ਪਹਿਲੋਂ ਝੋਟੀ ਜੋ
ਮਾਨਾ ਟਿਕਟਾਂ ਨੂੰ ਜਾਣਗੀਆਂ।
ਅੱਛਾ, ਵੀ ਪਹਿਲਾ ਸੂਆ ਜੀ।
ਇੱਕੇ ਘਰੋਂ ਵੀਰ ਜੀ ਲਈਆਂ ਹੈ। ਇਹਦਾ ਬੱਚਾ ਤਿਆਰ ਬਰ ਤਿਆਰ ਵੀ ਪੂਰੀ ਆ।
ਹਾਂਜੀ,
ਇਹਦੇ ਥੱਲੇ ਵੀ 13 ਕਿਲੋ ਦੁੱਧ ਹੁਣ ਪਾਣੀ ਵਰਗਾ ਵੀ, ਸੂਈ ਨੂੰ 10-12 ਦਿਨ ਹੋ ਗਏ ਜੀ।
ਪੱਕਾ ਹੀ। ਲੋ ਜੀ, ਇਹ ਜ਼ਿਆਦਾਤਰ ਪਹਿਲਾਂ ਝੋਟੀਆਂ ਹੀ ਆ।
ਉਹ ਬੱਚਾ ਜੇ
ਵੇਖੋ ਰੇ, ਵੱਡੀ ਝੋਟੀ ਉਹ ਸਾਹਮਣੇ ਨਾ।
ਇਹਦਾ ਬੱਚਾ ਉਹ ਪਰਲਾ ਜੋ, ਸੂਈ 10-12 ਦਿਨਾਂ ਦੀ, 13 ਕਿਲੋ ਦੁੱਧ ਹੋਊਗਾ ਸਹੀ ਇਹਦਾ।
ਇਹ ਚੋਣ।
ਠੰਡਾ ਕਰਕੇ ਦੂਸਰਾ ਲਾ ਵੀ।
ਚੰਗੀ ਹੋ ਗਈ। ਠੀਕ ਹੈ, ਸਾਡੇ ਨੂੰ ਤਾਂ ਪਰ ਬਹੁਤ ਵੱਡਾ। ਠੀਕ ਹੈ ਜੀ, ਸਿੱਧੀ ਗੱਲ ਹੈ। ਹਾਂਜੀ, ਮੇਰਾ
ਰੇਟ ਸੇਮ ਹੀ ਹੈ ਵੀਰ ਜੀ, ਪਰ ਇਹ ਥੋੜੀ ਵੱਧ ਜਾਣੀ, ਮੈਂ ਦੁੱਧ ਜ਼ਿਆਦਾ ਥੱਲੇ ਵੀ।
ਇਹ ਵੀ ਜਾਇਜ਼ ਆ, ਇਹ ਵੀ ਜਾਇਜ਼।
ਹਾਂ, ਇਹ ਵੀ ਮੁੱਲ ਕਰੋ, ਇੱਕ 15 ਕਰਾਈ ਜਾਓ, ਇੱਕ 5 ਦੀ ਦੇ ਦਈਏ। ਹਾਂ ਨਾ ਨਹੀਂ, ਇਹਦਾ ਨਾ ਛੱਡੀਏ ਫਿਰ, ਜਾਣ ਦੇ ਰੱਖ ਫਿਰ ਜਾਣ ਦੇ।
ਇਹ ਵੀ ਲੱਖ ਦੋ ਹੀ ਆ, ਛੱਡ ਦਈਏ। ਨਹੀਂ ਛੱਡ ਦਈਏ, ਜਾਣ ਦੋ, ਇਹ ਵੀ ਜਾਣ ਦੋ। ਰੇਟ ਵੇਖ ਲਓ ਬਾਈ ਸ਼ੇਰੇ ਦੇ, ਬਿਲਕੁਲ ਛੋਟੇ ਛੋਟੇ ਪਹਿਲਾਂ ਸੂਏ ਝੋਟੀਆਂ ਤੇ ਵੱਡੀਆਂ ਝੋਟੀਆਂ।
ਝੋਟੀਆਂ ਪਹਿਲਣਾ ਹੈ। ਇੱਕ ਮੈਂ ਆਹ ਵੱਡੀ ਚੰਗੀ ਆ, ਮੈਂ ਸਾਹਮਣੇ ਸੁਮੇ ਤੋਂ 10 ਕਿਲੋ ਨੂੰ ਤਿਆਰ ਹੋਊਗਾ, ਥੋੜਾ ਲੇਵਾ ਘੱਟ ਦਿਖਾਉਂਦੀ ਆ।
ਤੋਕੜ।
ਨਾ ਨਾ ਵੀਰ ਜੀ, ਤਾਜੀ ਸੂਈ,
ਨਾ ਨਾ, ਸੱਜਰ ਆ,
ਅਜੇ
ਬੱਚਾ ਦਿਖਾ,
ਤਾਜੀ ਸੂਈ।
ਤਾਜੀ ਸੂਈ,
ਹਾਂ,
ਤਾਜੀ ਸੂਈ ਸਾਹਮਣੇ ਸੁੰਮਣ ਵਾਲੀ ਆ। ਮੈਂ ਦੀ ਰੰਗ ਪਾਲਸ਼ ਬੜੀ ਆ ਵੀ,
ਥੋੜਾ ਜਿਹਾ ਹਨਾ ਸੇਵਾ
ਥੋੜਾ ਲੇਵਾ
ਲੇਵਾ ਨਿਕਲਦਾ
ਸੂਵਾ ਘੱਟ।
ਘੱਟ ਤੇ ਚਵਾਈ ਇਹਨੇ ਚੰਗਾ ਨਾ, ਤੈਨੂੰ ਬੱਚਾ ਲਾ ਕੇ ਦਿਖਾ ਦਿੰਦੇ ਯਾਰ।
ਹਾਂ, ਦੁੱਧ ਕਿੰਨਾ?
ਦੁੱਧ 10 ਕਿਲੋ ਤਿਆਰ ਹੋਣ ਵੀ।
10 ਕਿਲੋ ਹੋਊਗਾ।
ਲੋ ਜੀ, 10 ਕਿਲੋ ਤਿਆਰ ਹੋਊਗਾ ਤੇ ਇਹ ਵੀ ਹੈ ਵੱਡੀ ਝੋਟੀ ਪੂਰੀ।
ਵੱਡੀ ਮੈਂ ਕਾਲੀ ਸ਼ਾਹ ਹੈ, ਸਿਰਫ ਇਹੋ ਸਾਂਭਣ ਵਾਲੀ ਹਲੇ 2-4 ਦਿਨ ਵੀ।
ਨਹੀਂ, ਠੀਕ ਹੈ, ਚੰਗੀ ਹੈ।
ਚਵਾਈ ਚੂਈ ਬੜੀ ਚੰਗੀ ਲੱਗੀ, ਤਾਜੀ ਸੂਈ, ਬੱਚਾ ਦਿਖਾ ਦੇ।
ਆ ਬੱਚਾ,
ਧਿਆਨ ਨਾਲ, ਧਿਆਨ ਨਾਲ।
ਆ ਬੱਚਾ
ਆਹ
ਆਹ ਬੱਚਾ ਵੀ ਵਿੱਚ 10 12 ਦਿਨਾਂ ਸੂਈ ਆ, ਬੋਲਾ ਬੱਚਾ
ਅੱਛਾ, ਆ ਬੱਚਾ ਦੁੱਧ ਕਿੰਨਾ?
10 ਕਿਲੋ ਵਿੱਚ ਤਿਆਰ ਹੋ।
ਪੱਕਾ ਹੀ 10 ਕਿਲੋ ਦੁੱਧ ਹੈਗਾ।
ਚਵਾਈ ਇੰਨੀ ਜ਼ਿਆਦਾ ਚੰਗੀ, ਹਿਸਾਬ ਕੋਈ ਨਹੀਂ ਹੈ।
ਆ ਜਾਓ, ਆ ਜਾਓ, ਆ ਜਾਓ।
ਗਰੰਟੀ ਆਪਣੀ ਕੋਈ ਨਹੀਂ, ਕੱਟੀਆਂ ਬੱਕੀਆਂ ਲੈਣਾ ਬੜੀਆਂ 10 11 ਵਜੇ ਬੱਚੇ ਤੁਹਾਡੇ ਲਈ।
ਔਰ ਦੁੱਧ ਹੀ ਖਾਓ। ਹਾਂਜੀ ਫਿਰ
ਇਹਦਾ ਮੁੱਲ ਵੀ ਜੋ ਮਰਜ਼ੀ ਕਰਾ ਲਓ, ਪਲੱਸੀ ਕਰਾ ਲਓ, 75 ਕਰਾ ਲਓ, ਹਾਂ ਨਾ ਹੀ 65,000 ਦੀ ਦਵਾਂਗੇ।
60,000 ਦੀ।
ਨਹੀਂ, 60 ਦਾ ਵਿੱਚ ਧੱਕਾ ਜੋ ਵੱਡੀ ਮੈਂ ਨਹੀਂ, ਨਹੀਂ ਧੱਕਾ 60 ਦਾ ਵੀ ਜੀ।
ਨਹੀਂ ਧੱਕਾ, ਕੋਈ ਨਹੀਂ, ਜਾਣ ਦੋ, ਜਾਣ ਦੋ, ਮੱਝ ਵੀ ਡੋਣੀ ਹੈ, ਕੋਈ ਨਹੀਂ, ਹਾਂ ਜਾਣ ਦੋ।
ਚੱਲ ਜਾਣ ਦੇ, ਜਾਣ ਦੇ।
ਹੁਣ ਅਗਰ ਲਾਸਟ ਪੀਸ ਇਹ ਗਾਂ ਤੇ ਸੂਈ ਹੈ ਕਿ ਨਹੀਂ?
ਲਾਸਟ ਵੀ ਕੋਲ ਇਹ ਵੀ ਜੀ ਸੂਈ ਤੋਕੜ ਗਾਂ ਜੋ ਇਹ ਮੰਨ ਲੈ ਕਿ ਜੋ ਦੂਜਾ ਕੋਈ ਮਹੀਨੇ ਲਾਗੇ ਬਣੀ ਆਪਣੀ, ਬਾਕੀ ਗਰੰਟੀ ਕੋਈ ਨਹੀਂ, ਦੁੱਧ 10 ਕਿਲੋ ਦੀ ਆਪਣੀ ਗਰੰਟੀ ਹੋਊਗੀ।
ਬਸ ਤੋਰੋ ਵੀ।
ਚੋਣ ਚਾਣ ਬਹੁਤੀ ਬੜੀ ਚੰਗੀ।
ਤੇ ਬਾਕੀ ਜਿਹੜੀ ਬਣੀ ਬੁਣੀ ਕਿਤੇ ਘਰੋਂ ਲਈ, ਲਿਖਤੀ ਦਿਨ ਦਿਖਾ, ਲਿਖਤੀ ਦਿਨ ਦਿਖਾ ਦਾਂਗਾ ਮੈਂ, ਇੱਕ ਮਹੀਨੇ ਦੀ ਬਣੀ ਪੂਰੀ 10 ਕਿਲੋ ਦੁੱਧ ਆ ਵੀ।
10 ਕਿਲੋ ਦੁੱਧ ਹੈਗਾ ਪੱਕਾ ਹੀ। ਲਿਆਓ।
ਚੋਣ ਚਾਣ ਬਹੁਤੀ ਚੰਗੀ।
ਚੋਣ ਚਵਾਈ ਚੰਗੀ ਲੱਗੀ ਹੈ।
ਇਹਨੂੰ ਫੋਟੋ ਖਿੱਚੀ ਜਾਣੀ।
ਲਾਸਟ ਹੀ ਆ ਬਾਈ।
ਆ ਜਾਓ, ਲਾਸਟ ਵੀ ਸੀ ਆ ਜਾਓ।
ਬੋਲਿਓ ਬਾਈ।
ਹਾਂਜੀ।
ਇਹ ਹਾਂ ਨਾ ਦਾ ਮੁੱਲ ਵੀ ਕਰਨਾ 25,000 ਦੀ ਦੇ ਦਾਂਗੇ।
ਜਾਂ ਨਹੀਂ 15,000
ਨਹੀਂ, 25,000 ਜਾਂ 15 ਦਾ ਬਹੁਤ, 25,000 ਜਾਣ ਦੀ ਬਸ ਨਹੀਂ।
ਆ 25,000 ਦੀ ਬਹੁਤ ਵੱਡੀ ਵੈੜ ਆ।
20,000 ਦੀ ਯਾਰ। ਜਾਂ ਕੋਈ ਸੇਵਾ ਸੇਵਾ ਕਰ ਲੂਗਾ ਤੇ ਮੌਜ ਲਊਗਾ, ਠੀਕ ਹੈ ਨਾ?
ਜਾਣ ਦੇ ਯਾਰ, ਜਾਣ ਦੇ, ਜਾਣ ਦੇ। ਪਰ ਵੈੜ ਵੀ ਜੀ ਲੱਖ ਦੀ, ਪਰ ਇਹ ਵੀ ਕਰਮਾਂ ਖਲੋਤੇ ਕਿਤੇ ਲੱਗਦੇ।
ਦੇਖੋ ਜੀ ਆਹ ਪਸ਼ੂ ਤੇ ਸ਼ੰਭੂ ਇੱਕ ਲੈਵਲ ਨੂੰ ਫੇਰ ਦਿਖਾ ਦੇ ਝੋਟੀਆਂ ਨੇ।
ਦਿਖਾ ਦੇ ਝੋਟੀਆਂ ਦੇ।
ਤੇ ਆਹ ਵੇਖ ਕਰਾ ਦੇ ਵੱਡੀਆਂ ਝੋਟੀਆਂ ਆ ਵੇ, ਅੱਖੇ ਫੜੋ ਪੂਛ ਮਾੜੀ ਵੇਖ, ਖਿੱਚ ਫੋਟੋ ਮਾੜਾ ਦੇਖ, ਬਿਲਕੁਲ ਜਾਇਜ਼ ਕੀਮਤ ਹੈ ਪਸ਼ੂ, ਹਨਾ ਜੀ?
ਬਿਲਕੁਲ ਪੱਕਾ ਜੀ, ਬਿਲਕੁਲ ਜਾਇਜ਼ ਕੀਤੇ ਇਹਨਾਂ ਦੇ।
ਹਾਂ ਚਲੋ ਹੋਰ ਜੀ ਫਿਰ
ਇਹਦਾ ਵੀ ਵਿਖਾ ਦੇ।
ਵਧੀਆ ਦੇ ਵਿੱਚ
ਬੋਲੋ ਫਿਰ ਨੰਬਰ।
ਨੰਬਰ ਜੀ 99147 53609 ਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ,
ਪਿੰਡ ਕਮਾਸ ਗਏ, ਪਿੰਡ ਕਮਾਸ ਗਏ।
ਪਿੰਡ ਕਮਾਸ।
ਪਿੰਡ ਕਬਾਸਕੀ।
ਸਤਿ ਸ਼੍ਰੀ ਅਕਾਲ।